ਕੀ ਨਾਮ ਆ ਤੁਹਾਡਾ? ਦਸ ਥੱਪੜ ਕਾ ਮਾਰਿਆ ਮੇਰੇ? ਥੱਪੜ ਕਾਹਤੇ?
ਉਹ ਥੱਪੜ ਤੇ ਕੋਈ ਹੈ ਕੀ ਆ?
ਤੂੰ ਥੱਪੜ ਕਾਹਤੇ ਮਾਰਿਆ?
ਚੀਜ਼ ਕੀ ਆ?
ਤੂੰ ਥੱਪੜ ਕਾਹਤੇ ਮਾਰਿਆ ਮੇਰੇ?
ਉਹ ਚੀਜ਼ ਕੀ ਆ?
ਤੂੰ ਥੱਪੜ ਕਾਹਤੇ ਮਾਰਿਆ ਮੇਰੇ? ਥੱਪੜ ਕਾਹਤੇ ਮਾਰਿਆ ਮੇਰੇ?
ਉਹ ਚੀਜ਼ ਕੀ ਆ?
ਤੈਨੂੰ ਮੈਂ ਕਿਹਾ ਅੰਕਲ ਬਾਥਰੂਮ ਨਹੀਂ ਕਰ ਰਿਹਾ ਸੀ, ਤੂੰ ਚੰਗਾ ਲੱਗਦਾ
ਮੈਂ ਝਗੜਾ
ਹੈ?
ਉੱਥੋਂ ਦੇ ਡਿਊਟੀ ਅਫਸਰ ਜਿਹੜੇ ਕਿ ਸਮਰਾਲਾ ਚੌਂਕ ਨੂੰ ਪੂਰੀ ਟ੍ਰੈਫਿਕ ਕੰਟਰੋਲ, ਲੇਕਿਨ ਇਹ ਮੋਹਾਲੀ ਤੋਂ ਆਏ ਨੇ ਜਿਸ ਤਰ੍ਹਾਂ ਦੱਸ ਰਹੇ ਨੇ, ਲੇਕਿਨ ਇਹ ਪੱਤਰਕਾਰ ਨੇ ਅਗਰ ਉਹਨਾਂ ਨੂੰ ਸਹੀ ਰਾਈਟ ਕਹਿ ਤਾ ਕਿ ਤੁਸੀਂ ਇੱਥੇ ਬਾਥਰੂਮ ਨਾ ਕਰੋ, ਲੇਕਿਨ ਇਹ ਇਹਨਾਂ ਨੇ ਹੱਥ ਚੱਕਿਆ।
ਇਹ ਗਲਤ ਆ ਜੀ, ਇਹ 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 ਰੋਂਗ ਆ ਜੀ। ਜੇ ਇਹਨੇ ਹੱਥ ਚੱਕਿਆ ਤੇ ਬਿਲਕੁਲ ਰੋਂਗ ਆ।
ਕੀ ਲੱਗਦਾ ਹੁਣ ਇਹਨਾਂ ਤੇ ਕੀ ਐਕਸ਼ਨ ਲਿੱਤਾ ਜਾਊਗਾ, ਕਿੱਥੋਂ ਛੱਡਣ ਜਾ ਰਹੇ ਹੋ
ਇਹ ਮਹਿਕਮਾ ਆਪਣੀ ਕਾਰਵਾਈ ਕਰੂਗਾ, ਮੁਲਾਜ਼ਾ ਕਰਾਊਗਾ, ਮੁਲਾਜ਼ਾ ਕਰਾਉਣ ਤੋਂ ਬਾਅਦ ਉਹ ਉਹਨਾਂ ਦੇ ਬਿਆਨਾਂ ਤੇ ਕਾਰਵਾਈ ਹੋਣੀ।
ਇਹਨਾਂ ਨੂੰ? ਹੁਣ ਕਿੱਥੇ ਲੈ ਕੇ ਜਾ ਰਹੇ ਹੋ ਸਰ ਤੁਸੀਂ?
ਡਿਵੀਜ਼ਨ ਨੰਬਰ ਸੱਤ ਹੀ ਜਾਣਾ ਜੀ।
ਕੀ ਗੱਲ ਕੀ ਗੱਲ ਹੋਈ ਸੀ?
ਭਾਜੀ, ਅਹ ਅੱਜ ਨਾ ਅਹ ਨਗਰ ਕੀਰਤਨ ਆਉਣਾ ਸੀਗਾ, ਸਾਰੇ ਅਸੀਂ ਖੜੇ ਹੋਏ ਸੀਗੇ, ਤਿਆਰੀ ਦੇ ਵਿੱਚ ਸੀਗੇ। ਇਹ ਮੁਲਾਜ਼ਮ ਸਾਹਿਬ ਆਏ ਨੇ, ਇੱਕ ਫੋਟੋ ਦੇ ਥੱਲੇ ਸਾਢੇ ਤਿੰਨ ਸੌ ਸਾਲਾਂ ਦੀ, ਆਪਾਂ ਤੁਹਾਨੂੰ ਪਤਾ ਨਗਰ ਕੀਰਤਨ ਲੰਘਦਾ ਪਿਆ ਵਾ। ਇਹ ਮੁਲਾਜ਼ਮ ਸਾਹਿਬ ਥੱਲੇ ਉਤਰੇ, ਉਤਰੇ ਥੱਲੇ ਫੋਟੋ ਥੱਲੇ ਬਾਥਰੂਮ ਕਰਨ ਲੱਗ ਗਏ। ਮੈਂ ਇਹਨਾਂ ਨੂੰ ਕਿਹਾ ਜੀ, ਮੈਂ ਕਿਹਾ ਐਡੀ ਵੱਡੀ ਫੋਟੋ ਵੀ ਲੱਗੀ ਹੋਈ ਆ, ਇੱਕ ਕਰਮਚਾਰੀ ਸਵੇਰ ਤੇ ਲੱਗੇ ਹੋਏ ਆ ਸਫਾਈਆਂ ਕਰਨ ਤੇ, ਤੁਸੀਂ ਰੋਡ ਦੇ ਉੱਤੇ ਹੀ ਰੋਡ ਦੇ ਉੱਤੇ ਹੀ ਬਾਥਰੂਮ ਕਰਨ ਲੱਗੇ ਹੋਏ ਆ, ਇੰਨੀ ਪਬਲਿਕ ਵੀ ਲੰਘਦੀ ਪਈ ਆ। ਮੈਂ ਇਹਨਾਂ ਨੂੰ ਮਾੜਾ ਜਿਹਾ ਇਹ ਗੱਲ ਕੀਤੀ ਹੈ ਜੀ, ਮੈਂ ਕਿਹਾ ਜੀ ਤੁਸੀਂ ਜਾ ਕਰ ਰਹੇ ਹੋ। ਇਹਨਾਂ ਨੇ ਕੁਛ ਨਹੀਂ ਕੀਤਾ ਜੀ, ਲਿਆਂਦੇ ਆਂਦੇ ਸਾਰੀ ਮੇਰੇ ਥੱਪੜ ਮਾਰਿਆ।
ਤੁਹਾਡੇ ਮਾਰਿਆ?
ਮੇਰੇ ਥੱਪੜ ਮਾਰਿਆ, ਕਹਿੰਦਾ ਤੂੰ ਕੌਣ ਆ? ਮੈਂ ਵੱਡਾ ਅਫਸਰ ਆ ਕਹਿੰਦਾ ਮੌਕੇ ਦਾ। ਮੈਂ ਕਿੱਥੇ? ਕਹਿੰਦਾ ਚੰਡੀਗੜ੍ਹ ਮੋਹਾਲੀ ਦਾ ਮੈਂ ਅਫਸਰ ਆ। ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਇਹਨਾਂ ਨੂੰ ਮੈਂ ਫੜਿਆ ਵਾ, ਮੈਂ ਫੜ ਕੇ ਮੁਲਾਜ਼ਮਾਂ ਨੂੰ ਇੱਥੇ ਲਿਆਂਦਾ ਵਾ। ਮੁਲਾਜ਼ਮ ਨੇ ਜੋ ਸਾਡੇ ਜੋ ਸਾਡੇ ਚੌਂਕ ਦੇ ਮੁਲਾਜ਼ਮ ਖੜੇ ਹੁੰਦੇ ਨੇ, ਉਹਨਾਂ ਨੇ ਆ ਕੇ ਜਿਹੜੇ ਬੁਲਾਇਆ, ਹੁਣ ਸੱਤ ਨੰਬਰ ਥਾਣੇ 'ਚ ਲੈ ਗਿਆ ਜੀ, ਜਿਹੜੀ ਬਣਦੀ ਕਾਰਵਾਈ ਹੋਊਗੀ ਉਹ ਕਰਦਾ।
ਉਹ ਡਰਿੰਕ ਵਗੈਰਾ ਵੀ ਕੀਤੀ ਕਹਿੰਦੇ ਉਹਦੀ?
ਹਾਂਜੀ, ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਹੈ, ਫੁੱਲ ਬੜਾ ਫੁੱਲ ਡਰਿੰਕ ਕੀਤੀ ਹੋਈ ਹੈ।
ਕੋਈ ਡਰਿੰਕ ਵਗੈਰਾ ਵੀ ਕੀਤੀ ਹੋਈ ਉਹਦੀ ਕੋਈ?
ਉਹਨੂੰ ਆਪਣੇ ਆਪ ਨੂੰ ਪਤਾ ਨਹੀਂ, ਉਹਨੂੰ ਆਪਣਾ ਨਾਮ ਨਹੀਂ ਪਤਾ ਜੀ।
ਇਹ ਨਗਰ ਕੀਰਤਨ ਤੇ ਡਿਊਟੀ ਲੱਗੀ ਹੈ ਤੇ ਦਾਰੂ ਪੀ ਕੇ ਖੜੇ।
ਨਹੀਂ ਨਹੀਂ, ਇਹ ਇਹ ਕਹਿੰਦਾ ਮੈਂ ਨਗਰ ਕੀਰਤਨ ਤੇ ਨਹੀਂ ਆਇਆ, ਇਹਨਾਂ ਦੀ ਮੋਹਾਲੀ ਡਿਊਟੀ ਆ।
ਅੱਛਾ ਜੀ।
ਮੋਹਾਲੀ ਤੋਂ ਉੱਤਰ ਕੇ ਫੁੱਲ ਬਟਾ ਫੁੱਲ ਤਾਂ ਰੋਡ ਦੇ ਉੱਤੇ ਹੀ ਬਾਥਰੂਮ ਕਰਨ ਲੱਗੇ, ਸ਼ਰੇਆਮ ਬਾਥਰੂਮ ਕਰਨ ਲੱਗੇ।
ਨਹੀਂ ਨਹੀਂ, ਇਹ ਫਿਰ
ਕਿਤੇ ਇਹ ਕਿਤੇ ਬੱਸ ਤੋਂ ਇਹ ਕਿਤੇ ਬੱਸ ਤੋਂ ਉਤਰਿਆ ਜਾਂ ਕਿੱਥੋਂ ਆਇਆ ਵਾ ਇਹ?
ਉਹ ਵੀਡੀਓ ਵੀ ਸਾਡੇ ਕੋਲ ਹੈਗੀ ਆ। ਨਹੀਂ, ਇਹ ਨਹੀਂ ਮੈਨੂੰ ਪਤਾ ਹੈਗਾ ਬੱਸ ਤੋਂ ਉਤਰਿਆ ਕਿੱਥੋਂ ਉਤਰਿਆ, ਪਰ ਇਹ ਉਤਰੇ ਸਾਰੇ ਕੋਈ ਇਹ ਬਾਥਰੂਮ ਰੋਡ ਦੇ ਉੱਤੇ ਖੜ ਕੇ ਹੀ ਬਾਥਰੂਮ ਕਰਨ ਲੱਗਾ ਜੀ, ਸ਼ਰੇਆਮ ਰੋਡ ਤੇ ਖੜ ਕੇ ਬਾਥਰੂਮ ਕਰਨ ਲੱਗਾ।
ਜੇ ਜੇ ਮੁਲਾਜ਼ਮਾਂ ਦੇ ਮੁਲਾਜ਼ਮਾਂ ਦੇ ਹਾਲ ਆ ਤੇ ਬਾਕੀ ਦੁਨੀਆ ਕੀ ਕਰੂਗੀ ਫਿਰ?
ਵੀਡੀਓ ਹੈਗੀ ਆਪਣੇ ਕੋਲ। ਬਸ ਇਹ ਤਾਂ ਅਸੀਂ ਇਹੀ ਗੱਲ ਤਾਂ ਮੈਂ ਕਿਹਾ ਜੀ, ਮੈਂ ਕਿਹਾ ਤੁਸੀਂ ਰੋਡ ਦੇ ਉੱਤੇ ਇੰਨੀ ਪਬਲਿਕ ਲੰਘਦੀ ਆ, ਲੇਡੀਜ਼ ਲੰਘਦੀਆਂ ਨੇ, ਕਿ ਇੱਥੇ ਮਿੰਟ ਬਾਅਦ ਸਟਾਪ ਹੁੰਦਾ ਵਾ, ਕਿ ਤੁਸੀਂ ਸ਼ਰੇਆਮ ਤੇ ਕਰਦੇ ਪਏ ਆ। ਉਹੀ ਗੱਲ ਪਿੱਛੇ ਥੱਪੜ ਮਾਰਿਆ ਜੀ ਬਸ।
ਹੁਣ ਕਿਹੜੇ ਥਾਣੇ ਲੈ ਕੇ ਗਏ ਉਹਨਾਂ ਨੂੰ?
ਸੱਤ ਨੰਬਰ ਥਾਣੇ 'ਚ ਗਏ ਆ ਜੀ।
ਠੀਕ।